ਹੈਲੋ, ਸਤਿ ਸ਼੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਬਣਾਵਾਂਗੇ ਜੀ ਅੱਜ ਗੁਲਗੁਲੇ ਤੇ ਆਪਾਂ ਆਏ ਹਾਂ ਭੈਣ ਕੋਲੇ ਤੇ ਆਪਣੇ ਘਰ, ਤੇ ਆਪਾਂ ਗੁਲਗੁਲੇ ਬਣਾਵਾਂਗੇ ਜੀ ਤੇ ਬ੍ਰੈਡ ਬਣਾਵਾਂਗੇ ਜੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਲਓ ਜੀ, ਆਪਣੇ ਬ੍ਰੈਡ ਆਪਾਂ ਕੱਢ ਕੇ ਰੱਖ ਲਏ ਜੀ। ਇੱਧਰ ਆਪਾਂ ਗੁੜ ਭਿਉਂ ਕੇ ਰੱਖ ਲਿਆ ਸੀ ਜੀ, ਠੀਕ ਹੈ ਜੀ। ਤੇ ਇੱਥੇ ਆਪਾਂ ਆਲੂ ਰੱਖੇ ਪਏ ਜੀ ਉਬਲਣੇ। ਚਲੋ ਜੀ, ਠੀਕ ਹੈ ਜੀ। ਲਓ ਜੀ, ਆਪਾਂ ਬ੍ਰੈਡ ਬਣਾਉਣ ਲੱਗ ਗਏ ਸੀ ਜੀ, ਠੀਕ ਹੈ ਜੀ।
ਕਰ ਦੂਰ ਤੇ ਉੱਚੀ ਕਰ।
ਉਹ ਹੋਰ ਕਰ ਲੈਂਦੀ ਪਹਿਲਾਂ, ਕੱਢ ਦੇ। ਲਓ ਜੀ, ਬ੍ਰੈਡ ਪਾਉਣ ਲੱਗੇ ਆ ਕੜਾਹੀ 'ਚ। ਭੈਣ ਬਣਾ ਰਹੀ ਹੈ ਜੀ ਬ੍ਰੈਡ। ਦੇਖੋ ਜੀ। ਆ ਬਣ ਗਏ ਜੀ, ਇਹ ਬਣ ਰਿਹਾ, ਠੀਕ ਹੈ ਜੀ। ਲਓ ਜੀ, ਉਧਰ ਭੈਣ ਲੱਗੀ ਹੋਈ ਹੈ ਤੇ ਆਪਾਂ ਕਰ ਲਈਏ ਜੀ ਗੁਲਗੁਲਿਆਂ ਦੀ ਤਿਆਰੀ। ਤੇ ਆਟਾ ਆਪਾਂ ਐਨ ਚੰਗੀ ਤਰ੍ਹਾਂ ਗੁੰਨ ਲਾਂਗੇ ਜੀ ਇਹਨੂੰ ਮਲ ਮਲ ਕੇ ਜੀ। ਤੇ ਵਿੱਚ ਪਾਇਆ ਸੀ ਥੋੜਾ ਜਿਹਾ ਆਪਾਂ ਮਿੱਠਾ ਸੋਡਾ ਤੇ ਥੋੜੀ ਜਿਹੀ ਪਾਈ ਸੀ ਆਪਾਂ ਸੌਂਫ। ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਪਤਲਾ ਕਰ ਲਾਂਗੇ ਜੀ ਮਲ ਮਲ ਕੇ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ, ਤੇ ਲਓ ਜੀ, ਆਪਣਾ ਆਟਾ ਗੁੰਨ ਕੇ ਹੋ ਗਿਆ ਤਿਆਰ, ਪਤਲਾ ਕਰ ਲਿਆ ਜੀ ਐਨ, ਤੇ ਗੁਲਗੁਲਿਆਂ ਲਈ ਹੋ ਗਿਆ ਰੈਡੀ। ਤੇ ਠੀਕ ਹੈ ਜੀ, ਇੱਧਰ ਆਪਣੇ ਬ੍ਰੈਡ ਪਏ ਆ, ਇੱਧਰ ਭੈਣ ਪਕੌੜਿਆਂ ਦੀ ਤਿਆਰੀ ਕਰ ਰਹੀ ਜੀ, ਇਕੱਲੇ ਪਿਆਜ਼ਾਂ ਪਿਆਜ਼ ਵਾਲੇ ਪਕੌੜੇ ਬਣਾਏ ਜੀ, ਠੀਕ ਹੈ ਜੀ। ਚਲੋ ਜੀ, ਕਚੌਰੀਆਂ ਆਪਣੀਆਂ ਬਣ ਗਈਆਂ ਤੇ ਕਚੌਰੀਆਂ ਕਚੌਰੀਆਂ ਆਪਣੀਆਂ ਬਣ ਗਈਆਂ, ਠੀਕ ਹੈ ਜੀ। ਹਾਏ, ਤੇਲ ਡੁੱਲ ਗਿਆ।
ਕੱਟ ਕਰ ਦੇ ਗੈਸ।
ਲਓ ਜੀ, ਕਚੌਰੀਆਂ ਆਪਾਂ ਬਣਾ ਲਈਆਂ ਤੇ ਹੁਣ ਆਏਗੀ ਗੁਲਗੁਲਿਆਂ ਦੀ ਵਾਰੀ, ਠੀਕ ਹੈ ਜੀ। ਹੁਣ ਆਪਾਂ ਗੁਲਗੁਲੇ ਬਣਾਵਾਂਗੇ। ਜਦੋਂ ਬਣ ਗਏ ਜੀ ਸਾਰੇ ਗੁਲਗੁਲੇ, ਫਿਰ ਤੁਹਾਨੂੰ ਦਿਖਾਵਾਂਗੇ ਜੀ। ਸਾਰੇ ਆਪਣੇ ਪਕੌੜੇ ਵੀ ਬਣ ਗਏ ਤੇ ਬ੍ਰੈਡ ਵੀ ਬਣ ਗਏ ਤੇ ਕਚੌਰੀਆਂ ਵੀ ਬਣ ਗਈਆਂ ਤੇ ਐਂਡ ਤੇ ਆਏਗੀ ਜੀ ਆਪਣੀ ਗੁਲਗੁਲਿਆਂ ਦੀ ਵਾਰੀ, ਠੀਕ ਹੈ ਜੀ।
ਇੱਕ ਪੂਰ ਕੱਢਤਾ ਆਪਾਂ ਗੁਲਗੁਲਿਆਂ ਦਾ ਤੇ ਇੱਕ ਵਿੱਚ ਪਾਤਾ।
ਬਸ।
ਤੇ ਇੱਧਰ ਆਪਣਾ ਆਟਾ ਹਜੇ ਪਿਆ ਗਾ, ਹਜੇ ਪਏ ਆ ਜੀ ਗੁਲਗੁਲੇ ਆਪਣੇ, ਤੇ ਟਾਈਮ ਲੱਗੇਗਾ ਜੀ। ਠੀਕ ਹੈ ਜੀ।
ਵਿਚਾਰੀ ਭੈਣ ਸਾਡੀ ਭੈਣ ਚਾਰ ਵਜੇ ਦੀ।
ਚਾਰ ਵਜੇ ਦੀ ਲੱਗੀ ਹੋਈ ਹੈ ਭੈਣ ਬਣਾਉਣ ਤੇ ਟਾਈਮ ਹੋ ਗਿਆ ਸੱਤ ਦਾ, ਟਾਈਮ ਸੱਤ ਵੱਜ ਗਏ ਜੀ।
ਮੈਂ ਦੋ ਦੋ ਘਰਾਂ ਦਾ ਸਮਾਨ ਬਣ ਰਿਹਾ।
ਤੇ ਦੋ ਘਰਾਂ ਦਾ ਸਮਾਨ ਬਣ ਰਿਹਾ ਜੀ। ਠੀਕ ਹੈ ਜੀ। ਤੇ ਚਲੋ ਜੀ,
ਆ ਜਾਓ ਜੀ ਜਿਹਨੇ ਖਾਣਾ।
ਠੀਕ ਹੈ। ਲਓ ਜੀ, ਆਪਾਂ ਸਮਾਨ ਕਰ ਲਿਆ ਤਿਆਰ, ਗੁਲਗੁਲੇ, ਕਚੌਰੀਆਂ, ਪਕੌੜੇ ਤੇ ਆਪਾਂ ਬਣਾ ਕੇ ਕਰ ਲਏ ਤਿਆਰ ਜੀ। ਤੇ ਇੱਧਰ ਭੈਣ ਬਣਾ ਰਹੀ ਹੈ ਜੀ। ਪਰਮਾਤਮਾ ਕਰਕੇ ਦੋਨੇ ਵੀ ਭੈਣਾਂ ਭੈਣਾਂ ਦਾ ਪਿਆਰ ਪਰਮਾਤਮਾ ਬਣਾ ਕੇ ਰੱਖੇ ਜੀ। ਤੇ ਸਾਡਾ ਦੋਨਾਂ ਭੈਣਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਆ। ਜਦ ਕਿ ਮੰਮੀ ਗਈ ਹੈ ਤੇ ਮੰਮੀ ਦੇ ਜਾਣੇ ਤੋਂ ਬਾਅਦ ਅਸੀਂ ਦੋ ਸਾਲਾਂ ਬਾਅਦ ਘਰੇ ਚੀਜ਼ ਬਣਾਈ ਹੈ ਜੀ ਤੇ ਬੱਚਿਆਂ ਨੂੰ ਬਣਾ ਕੇ ਖਵਾਇਆ ਜੀ। ਤੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਬਾਹਰਲੀ ਚੀਜ਼ ਬਿਲਕੁਲ ਵੀ ਨਾ ਖਵਾਇਆ ਕਰੋ ਜੀ, ਘਰ ਦੀਆਂ ਚੀਜ਼ਾਂ ਹੀ ਬਣਾ ਕੇ ਖਵਾਇਆ ਕਰੋ ਜੀ। ਤੇ ਸਾਡੀ ਭੈਣ ਬਹੁਤ ਜ਼ਿਆਦਾ ਇਹੋ ਜਿਹੀ ਚੀਜ਼ਾਂ ਨੂੰ ਵੀ ਰਸੋਈ ਸਾਂਭਣੇ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਤਰੀਕਾ ਜੀ, ਤੇ ਘਰ ਨੂੰ ਬਹੁਤ ਵਧੀਆ ਸੰਭਾਲਦੇ ਆ ਜੀ। ਤੇ ਬਹੁਤ ਵਧੀਆ, ਮੇਰੇ ਤੋਂ ਦੋ ਸਾਲ ਛੋਟੇ ਆ ਭੈਣ, ਤੇ ਬਹੁਤ ਜ਼ਿਆਦਾ ਨਾ ਇਹਨਾਂ 'ਚ ਗੁਣ ਹੈ। ਤੇ ਲਓ ਜੀ, ਆਪਾਂ ਗੁਲਗੁਲੇ ਬਣਾ ਕੇ ਕਰ ਲਏ ਤਿਆਰ। ਤੇ ਸਾਡਾ ਦੋਨਾਂ ਭੈਣਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਆ ਜੀ। ਤੇ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਆ ਜੀ ਪਰਮਾਤਮਾ ਅੱਗੇ ਤੇ ਵੀ ਸਾਰੇ ਭੈਣ ਭਰਾਵਾਂ ਦਾ ਪਿਆਰ ਇਸ ਤਰ੍ਹਾਂ ਬਣਾ ਕੇ ਰੱਖਣਾ ਜੀ, ਜਿਸ ਤਰ੍ਹਾਂ ਸਾਡਾ ਪਿਆਰ ਬਣਿਆ ਹੋਇਆ ਜੀ। ਠੀਕ ਹੈ ਜੀ। ਤੇ ਸਾਡੀ ਮੰਮੀ ਜਦੋਂ ਬਣਾਉਂਦੀ ਹੁੰਦੀ ਸੀ ਨਾ ਇਸਤਰੀ, ਟੋਕਰੇ ਭਰ ਭਰ ਕੇ ਬਣਾਉਂਦੀ ਹੁੰਦੀ ਸੀ ਜੀ। ਟੋਕਰੀ ਐਡੀ ਵੱਡੀ ਲੈ ਲੈਂਦੀ ਸੀ ਮੰਮੀ, ਫਿਰ ਵੀ ਐਨ ਫੁੱਲ ਭਰ ਕੇ ਬਣਾਉਂਦੀ ਹੁੰਦੀ ਸੀ। ਤੇ ਅੱਜ ਵੀ ਮੰਮੀ ਦੀ ਯਾਦ ਆਈ ਜੀ ਜਦੋਂ ਅਸੀਂ ਬਣਾਇਆ ਜੀ। ਤੇ ਭੈਣ ਦੇ ਵਿੱਚੋਂ ਐਨ ਮੰਮੀ ਦੀ ਝਲਕੀ ਮਾਰਦੀ ਸੀ ਜੀ ਜਦੋਂ ਉਹ ਚੀਜ਼ਾਂ ਬਣਾ ਰਹੀ ਸੀ ਜੀ। ਤੇ ਅੱਜ ਬਹੁਤ ਜ਼ਿਆਦਾ ਮੰਮੀ ਦੀ ਯਾਦ ਆਈ ਤੇ ਇੰਨਾ ਮਨ ਖਰਾਬ ਹੋਇਆ। ਤੇ ਸਾਡੀ ਮੰਮੀ ਨੂੰ ਗਈ ਨੂੰ ਦੋ ਸਾਲ ਹੋ ਗਏ ਤੇ ਅਸੀਂ ਦੋ ਸਾਲਾਂ ਬਾਅਦ ਵੀ ਘਰੇ ਇਹ ਚੀਜ਼ ਬਣਾਈ ਹੈ ਜੀ। ਤੇ ਬਸ ਸਾਡੀ ਮੰਮੀ ਬਣਾ ਕੇ ਦਿੰਦੀ ਹੁੰਦੀ ਸੀ ਜੀ। ਤੇ ਅੱਜ ਜਦੋਂ ਮੇਰੀ ਭੈਣ ਨੇ ਛੋਟੀ ਨੇ ਸਾਨੂੰ ਬਣਾ ਕੇ ਦਿੱਤਾ ਤੇ ਬਹੁਤ ਮਨ ਆਇਆ ਹੋਇਆ ਵੀ ਅੱਜ ਜਿਵੇਂ ਮੰਮੀ ਕੁਛ ਬਣਾ ਰਹੀ ਹੁੰਦੀ ਆ ਘਰ 'ਚ ਖਾਣਾ ਪੀਣਾ, ਤੇ ਇੰਨਾ ਮਨ ਖਰਾਬ ਹੋਇਆ ਜੀ ਬਹੁਤ ਜ਼ਿਆਦਾ। ਤੇ ਪਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਜੀ ਤੇ ਭੈਣ ਭਰਾਵਾਂ ਦਾ ਇਸ ਤਰ੍ਹਾਂ ਪਿਆਰ ਬਣਾ ਕੇ ਰੱਖਣਾ, ਜਿਸ ਤਰ੍ਹਾਂ ਹਮਾਰਾ ਦੋਨਾਂ ਭੈਣਾਂ ਦਾ ਪਿਆਰ ਆ ਜੀ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਠੀਕ ਹੈ ਜੀ।